ਦੋਸਤੋ, ਆ ਬੱਕਰਾ ਲਿਆ ਸਤਪਾਲ ਨੇ। ਬਾਈ ਜੀ, ਕਿੰਨੇ ਦਾ ਹੋਇਆ ਬੱਕਰਾ?
ਹੋ ਗਿਆ ਜਿਵੇਂ
ਲਿਖਾਈ ਆ ਬਾਈ ਦੀ।
ਕਿਵੇਂ ਵੀ?
ਕੁਲਦੀਪ ਜੀ ਸੱਤ ਬਾਈ ਲੈਣੀ ਹੈ।
ਕਿਵੇਂ?
ਸੋਲਾਂ ਸੌ ਦਾ ਲਿਖਾਈ ਆਪਦਾ ਆਪਦੀ।
ਠੀਕ ਹੈ, ਕਿਹੜੇ ਬਾਈ ਤੋਂ ਲਿਆ?
ਉਹ ਫਿਰ ਵੀਰੇ ਬੱਬੂ ਮਾਣੇ।
ਇਹ ਗਿਣੀ ਜਾਂਦਾ।
ਬੱਬੂ ਮਾ ਬੱਬੂ ਮਾ ਅੱਛਾ, ਕੁਲਦੀਪ ਆ, ਠੀਕ ਆ। ਕੁਲਦੀਪ, ਕੀ ਹਾਲ ਆ? ਠੀਕ ਆ ਬਾਈ। ਤੇ ਲਿਖਾਈ ਆਪੋ ਆਪਣੀ ਕਰਤੀ ਸੋਲਾਂ ਚ?
ਸਤਾਰਾਂ ਸੌ ਦਾ ਹੀ ਹੋ ਗਿਆ ਯਾਰ, ਉਹਨੇ ਕਰਨਾ ਸਾਰਾ ਕੁਝ।
ਠੀਕ ਆ, ਸਤਾਰਾਂ ਸੌ ਚ ਹੋ ਗਿਆ। ਲੈ ਵੀ ਬਾਈ ਨਾ ਹਜੇ ਹੁਣੇ ਹੀ ਆਇਆ ਸੀਗਾ, ਮੇਰੇ ਹਿਸਾਬ ਨਾਲ ਤਾਂ ਉੱਤਰ ਨਹੀਂ ਦਿੱਤਾ ਹੋਣਾ ਤੈਨੂੰ ਹਨਾ ਮੋਟਰਸਾਈਕਲ ਤੋਂ, ਨਾਲ ਦੀ ਨਾਲ ਹੋ ਗਿਆ ਬਾਈ। ਤੁਸੀਂ ਜਰੂਰ ਪਹੁੰਚਿਆ ਕਰੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ, ਬਹੁਤ ਚੰਗੇ ਦੋਸਤ ਜਾਨਵਰ ਆਉਂਦੇ ਆ, ਬਹੁਤ ਚੰਗੇ ਸੌਦੇ ਹੁੰਦੇ ਆ। ਤੇ ਸਤਪਾਲ ਨੂੰ ਦਬਾਤਾ ਆ ਬੱਕਰਾ ਦੋਸਤੋ।
ਨਹੀਂ ਨਹੀਂ ਨਹੀਂ, ਬਾਬੇ ਖਾਈ ਨਹੀਂ ਦੇਣਾ, ਉਹ ਨਹੀਂ ਦੇਣਾ, ਨਹੀਂ ਦੇਣਾ ਬਾਬੇ ਖਾਈ ਹੋਏ।
ਇਹ ਤਾਂ ਸਿੱਧਾ ਹੋਗਾ ਛੇ ਹਜ਼ਾਰ ਦਾ ਹੁਣ।
ਇਹਦਾ ਬਹੁਤ ਪਏਗਾ ਚ ਕਿਲੋ
ਖਵਾ।
ਮੈਂ ਫੜ ਲੂੰਗਾ, ਦਿੰਦਾ ਦੇ।
ਤੁਸੀਂ ਨਹੀਂ ਬੋਲ ਸਕਦੇ ਵਿੱਚ ਪਾਉਂਦੀ ਸੁਣੋ, ਤੁਸੀਂ ਲੈਣ ਵਾਲੀਆਂ ਹੋ।
ਹੈ ਕਮਾਲ ਯਾਰ, ਮੈਂ ਤੈਨੂੰ ਯਾਰ ਕਮਾਲ ਹੋ ਗਈ ਯਾਰ, ਭੈਣ ਟੋਡੀ ਨਾਲ ਬੰਨੀ ਬੈਠੇ ਟੋਡੀ ਆਉਣੇ ਨਹੀਂ। ਨਹੀਂ ਬਾਈ ਯਾਰ, ਇਹ ਕੰਮ ਕਰ।
ਚੱਲ ਹੋਰ ਲਾਵੇ ਕੋਈ ਫਿਰ।
ਆ ਬੱਕਰੇ ਦੀ ਬੋਲੀ ਆ ਬਾਈ ਤਰਤਾਲੀ ਸੌ, ਸੁੱਖੇ ਧੂੜਕੋਟ ਵਾਲੇ ਦਾ ਤਰਤਾਲੀ ਸੌ। ਪੱਠ ਪੱਠ।
ਸੱਤ ਬਾ ਫੜ ਲਾ ਉਹਦਾ ਉਹਦਾ ਤਰਤਾਲੀ ਤੇ ਚੰਗਾ ਰਹੇਗਾ।
ਬੋਲ ਈਸਰ।
ਪੰਤਾਲੀ ਸੌ ਦੀ ਹੁਣ ਲਈ ਆ।
ਮੈਂ ਫੈਟ ਤੇ ਬਾਈ, ਮੈਂ ਹੁਣ ਬੋਲਦਾ ਨਹੀਂ, ਮੈਂ ਤੈਨੂੰ ਚੰਗਾ ਨਹੀਂ ਬੋਲਦਾ ਭਰਾਵਾ ਤੇਰੇ।
ਬੋਲ ਕਾਂਤੀ।
ਉਹ ਨੌਂ ਕਿਲੋ ਹੁੰਦੀ ਇਹਨਾਂ ਨੇ ਪੈਸੇ ਲਾ ਤੇ ਸ਼ਰਮ ਮਾਰੀ ਨੇ ਚੇਲੇ ਵਾਂਗੂ।
ਫੜਾ ਦੇ ਭਰਾਵਾ, ਕੋਈ ਸੌਦਾ ਹੋ ਜਾਂਦੇ ਕੋਈ ਕੋਈ ਡੱਕੇ ਡੱਬੀ ਜਾਂਦਾ ਆ ਕੁਰਸੀ
ਫਿਰ ਹੋਰ ਵੀ ਲਊਗਾ ਕੋਈ ਉਹ।
ਸਤਪਾਲ, ਕੀ ਝਾਕ ਆ?
ਉਹ ਫੜਾਓ ਪੈਸੇ ਬਾਈ, ਇਹਨਾਂ ਦਾ ਤਿਆਰ ਖੜਾ।
ਹੈ?
ਆਪਣਾ ਕਿਹੜਾ ਆਵੇ ਪਾਣੀ ਵਾਲਾ ਉਹ ਹੈ, ਉਹ ਤੇ ਡੱਕਾ ਨਾ ਕੱਢ ਦੇ ਮੂੰਹ ਚੋਂ। ਲੈ ਬਾਈ ਫੜਾਓ ਯਾਰ ਬਾਈ, ਲੈ ਵੀਰੇ ਮੰਨ ਕੇ ਨਾ।
ਨਹੀਂ ਹੋਣੀ ਵੀਰੇ।
ਹੋਊਗੀ ਵੀਰੇ, ਹੋਊਗੀ, ਫੜਾ ਦੇ।
ਇਹ ਸੱਤ ਬਾਬ ਫਿਰ ਹੋਣਾ, ਫਿਰ ਹੋਰ ਵੀ ਲਊਗਾ ਤੇਰੇ ਤੋਂ ਨਾਗ ਉਹ।
ਹੁਣ ਜੇ ਮੈਂ ਸੌਦਾ ਕਰਾਂ ਫਿਰ ਆਖਣ ਵਿੱਚ ਵੜਿਆ ਰਹਿਣਾ।
ਵਿੱਚ ਨਹੀਂ ਹੈਗਾ। ਤੂੰ ਵਾੜੀ ਯਾਰ, ਨਹੀਂ ਯਾਰ, ਤੂੰ ਜਿਵੇਂ ਮਰਜ਼ੀ ਕਰਾ ਦੇ।
ਮੈਂ ਨਹੀਂ ਕਰਦਾ, ਮੈਂ ਨਾ, ਮੈਂ ਨਹੀਂ ਕਰਾ ਕਰਾਈ ਕਰਾਈ ਮੜਾ ਕਰਾ ਦੇ ਮੜਾ ਸ਼ੂ ਮੰਤਰ।
ਸ਼ੁਮੰਦਰ ਕਰਾ ਦੇ।
ਤੂੰ ਕਰਾ ਦੇ।
ਕਰਾ ਦੇ ਉਹ ਭਰਾਵਾ।
ਸੁੱਖੇ ਕਰਾ ਯਾਰ।
ਫੜ ਕੇ ਕਰਾ ਦੇ।
ਲਿਆ ਫਿਰ ਹੁਣ ਲਿਆ।
ਫੜ ਕੇ ਫੜ ਕੇ ਕਰਾ ਦੇ, ਹੋ ਗਿਆ ਬਸ ਉੱਥੇ।
ਉਹ ਨਹੀਂ ਹੁੰਦਾ।
ਹੋਰ ਫਿਰ ਤੈਨੂੰ ਬੰਦੇ ਦੋ ਚਾਰ ਰੁਪਏ ਤੂੰ ਦੇ ਦੇ ਹੁਣ।
ਉੱਥੇ ਹੋ ਗਿਆ ਬਾਈ ਯਾਰ। ਥੋੜੇ ਬੰਦੇ ਆ, ਪੰਜ ਸੌ ਬਣੀ ਜਾਂਦਾ।
ਫੜ ਫਿਰ ਤਰਦੇ
ਗਿਣ ਤਾਂ ਸਹੀ। ਉਹ ਲਿਖਾਈ ਉਹ ਕਰਾ ਦੂ।
ਉਹ ਨਹੀਂ ਹੁੰਦਾ ਭਰਾਵਾ, ਆਖਰੀ ਚੋਂ ਘਟੀ ਜਾਂਦੇ ਐ।
ਓਏ।
ਤੇਰੇ ਨਹੀਂ ਕੱਢਦੇ।
ਖੜੀ ਆਪਣੀ, ਕੋਈ ਚੱਕਰ ਨਹੀਂ।
ਬਾਈ ਫੜਾ ਦੇ ਪਰਾ ਸੁੱਖ ਯਾਰ, ਮੈਂ ਫੜਾ ਰਿਹਾ ਗੁੱਸਾ
ਇਹਨੂੰ ਫੜਾ ਦੇ ਫਿਰ ਜਰਾ ਕਾਲਾ।
ਇਹਦੇ ਬਾਈ ਨੂੰ ਫੜਾ ਦੇ।
ਉਹ ਤਾਂ ਦੇਣੀ ਨਹੀਂ ਚੜਦਾ ਜਦੋਂ ਤੈਨੂੰ ਖਰੀਦ ਚੋਂ।
ਨਹੀਂ ਨਹੀਂ ਬਾਈ ਯਾਰ, ਨਹੀਂ।
ਮੜਾ ਦਾ ਕੰਮ ਦਾ ਮੜਾ ਸੁੱਖ ਕਰਾ ਬਾਈ, ਮੜਾ ਬਾਬੇ ਨੂੰ ਪੁੱਛ ਲਾ।
ਤੈਨੂੰ ਆਪ ਨੂੰ ਪਤਾ ਯਾਰ, ਪੱਠ ਵਾਲੇ ਦਾ ਝਾਕੋ ਯਾਰ।
ਬਾਬਾ ਬਾਬਾ ਮਾੜਾ ਆ।
ਇਹ ਕਿਹਦਾ ਬੱਕਰਾ ਹੈ?
ਫੜ ਸਾਈ ਫੜ ਬੱਕਰਾ।
ਫੜ ਫਿਰ।
ਫੜ ਹੱਥ ਕਰ।
ਹੁਣ ਲਿਖਾਈ ਤੂੰ ਕਰਾਉਣੀ।
ਪੰਜ ਜਾਂ ਪੰਜ ਹੋ ਗਏ। ਉਹ ਲਿਖਾਈ ਨੂੰ ਬਸ ਫੜਦਾ ਉਹ ਪੈਸੇ ਪੂਰੇ ਸੱਤ ਵਾਲੇ ਕੰਮ ਕਰਦਾ।
ਪਹਿਲਾਂ ਤੈਨੂੰ
ਉਹ ਨਹੀਂ ਬਾਈ ਯਾਰ, ਬੰਦੇ ਪੈਸੇ ਪੂਰੇ ਲਾਉਣੇ ਨੇ।
ਉਹ ਨਹੀਂ ਭੱਜਿਆ ਯਾਰ।
ਉਹ ਨਹੀਂ ਭੱਜਿਆ ਨਹੀਂ ਨਹੀਂ ਨਹੀਂ।
ਵਜਨ ਹੈ।
ਚੱਲ ਮਾਰ।
ਕੀ ਆ ਹੁਣ?
ਵਜਨ ਮੁੱਲ ਹੀ ਜਾਣਾਗਾ ਹੋਰ ਵਿਚਾਰੇ ਨੂੰ ਇਹਨੂੰ ਤਾਂ ਨਹੀਂ ਮਾਰਨਾਗਾ।
ਤਿੰਨ ਸੌ ਪਾਇਆ ਹੀ ਆ ਯਾਰ।
ਤਿੰਨ ਸੌ ਬਹੁਤ ਪਾਇਆ, ਬਹੁਤ ਠੋਕ ਕੇ ਪਾਇਆ।
ਮੈਂ ਫਿਰ ਇਹਨੂੰ ਮਾਰ ਦੋ ਹੋਰ ਕੀ, ਸਹੀ ਗੱਲ ਆ ਯਾਰ।
ਲੈ ਵੀ ਆਹ ਬੱਕਰੀ ਦਾ ਪੰਜ ਹਜ਼ਾਰ ਰੁਪਏ ਦੇ ਵਿੱਚ ਲਿਖਾਈ ਬਾਈ ਜੀ ਸੱਤਪਾਲ ਕਰਾਊਗਾ ਬਾਈ, ਈਸਰ ਨੂੰ ਬੱਕਰੀ
ਬਣਾਉਣਾ ਇੰਨੀ ਤਾਂ ਹੈਗੀ
ਬੰਦਾ ਯਾਰ ਇਹ ਕਿਹੜਾ ਲੈਣ ਦਾ ਆਟਾ
ਦਵਾਈ ਆ ਆਹ।
ਕਿਉਂ ਭੈਣ
ਵਿਚਾਰਾ।
ਠੀਕ ਆ, ਤੁਸੀਂ ਦੇਖ ਸਕਦੇ ਹੋ।
ਜਦੋਂ ਉਹਨੇ ਤਾਂ ਵੇਚਣੀ ਹੈ। ਲਿਖਾਈ ਆਪਣੋ ਆਪਣੀ ਹੋ ਗਈ ਪਾਈ ਫੜੇ ਫੜ
ਨਹੀਂ, ਉਹ ਨਹੀਂ ਨਹੀਂ ਬਾਈ, ਨਹੀਂ ਯਾਰ,
ਉਹ ਲਿਖਾਈ ਬਣਾਉਣ ਕੇ ਹੋਰ ਕੀ ਬਾਹਰ ਦੇ
ਉਰੇ ਫੜਾ ਪੈਸੇ।
ਨਹੀਂ, ਉਹ ਨਹੀਂ ਮੰਨ।
ਕੇ ਹੱਥ ਮਾਰ ਯਾਰ।
ਨਹਿਰੂ ਨਹਿਰੂ ਨਾ ਧੱਕਾ ਕਰ, ਉਹ ਨਾ ਧੱਕਾ ਕਰ,
ਉਹ ਨਹੀਂ ਧੱਕਾ ਕਰਦੇ ਜਮਾ
ਉਹ ਦਸ
ਲੈ ਲੇਖ
ਨਹੀਂ ਧੱਕਾ ਬਾਈ
ਵਾਰ ਮੂੰਹ
ਯਾਰ
ਯਾਰ।
ਮੂੰਹ ਵਾਲਾ ਬੋਲ, ਫਿਰ ਮੂੰਹ ਵਾਲਾ
ਕੁਛ ਨਹੀਂ ਹੈ ਵਿਚਾਰੇ ਨੇ, ਐਵੇਂ ਕੌਲ
ਤੂੰ ਲੇਖ ਲੇਖ ਲੇਖ।
ਬੋਲਾ ਦਿਓ।
ਬਾਈ ਮੈਂ ਪੱਠ ਚ ਦੇਣੀ ਦੇਣੀ ਛੇ ਹਜ਼ਾਰ ਦੀ ਪੱਠ ਦੇਊਂਗਾ, ਜੇ ਲੈਣੀ ਤਾਂ ਲਓ।
ਮਾਰਦਾ ਨਾ।
ਇਹ ਘੱਟ ਲਈ ਫਿਰਦੇ ਹੋ।
ਵੱਧ ਹੋਣਗੇ ਬਾਈ।
ਇਹ ਤਾਂ ਉਹਨੇ ਪੰਤਾਲੀ ਦਿੱਤਾ ਸੀ।
ਦਿਓ ਹੋਰ ਦਿਓ। ਲੈ ਆਪਣੋ ਆਪਣੀ ਹੋ ਗਈ। ਹੁਣ ਤੇਰੀ
ਨਹੀਂ ਨਹਿਰੂ ਮੰਨ ਜਾ ਬਾਈ, ਉਹ ਨਹੀਂ
ਫੜਾ
ਹਾਈ ਲਾਉਣ ਦਵਾ ਜਿਆਦਾ ਫਿਰ ਹੁਣ।
ਬਾਈ ਯਾਰ, ਉਹ ਨਹੀਂ ਬਾਈ, ਬਾਈ ਕਹਿ ਤਾ ਆਪਾਂ
ਉਹ ਸੱਤ ਵਾਰ ਮੂੰਹ ਮੰਗੀ ਮੌਜ ਮਿਲਦੀ ਐ।
ਆ ਸੱਤ ਬਾ ਲੀੜੇ ਲਵਾ ਲਾ ਵਿਚਾਰੇ ਦੇ,
ਹਾਂ
ਨਹੀਂ ਲੀੜੇ ਨਹੀਂ ਲਵਾਉਂਦਾ ਭਰਾਵਾ,
ਹੋਰ ਤਾਂ
ਜੇ ਉਹ ਗਾਂ ਵਾਲਾ ਸੌਦਾ ਲੈਣ ਜੋਗਾ ਵੀ ਛੱਡ
ਲੀੜੇ ਮੈਂ ਲਾ ਦੇਣਾ ਭਰਾਵਾ,
ਲਾ
ਉਹਨੂੰ।
ਇਹਨੇ ਵੀ ਮੁੜ ਕੇ ਗਾਂ ਵੇਚਣੀ ਹੈ ਕਿਤੇ।
ਮੰਨ ਜਾ ਬਕਾ ਨੂੰ।
ਇਹ ਕਿਹੜਾ ਦੁਕਾਨ ਆ ਵੀ ਦੁਕਾਨ ਤੇ ਵੜ ਦੂਸਰੀ ਬੱਤੀ ਲਿਖਾ ਬਾ ਲਿਖਾ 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 ਲਿਖ ਓਏ
ਆ ਬਾਈ ਨੂੰ ਆਖ ਦੇ, ਬਾਈ ਨੂੰ ਆਖ ਦੇ ਬਸ। ਬਲ ਬਾਈ ਲਿਖ, ਬਾਈ ਨੂੰ ਆਖ ਦੇ ਬਸ।
ਕਿਵੇਂ?
ਪਾ ਲਾ ਹੁਣ ਜੇਬ ਚ ਇਹ ਜਿਹੜੇ ਹੈਗੇ।
ਬਸ ਪਾ ਲਾ ਬਸ।
ਉਹ ਨਹੀਂ ਬਾਈ, ਉਵੇਂ ਨਹੀਂ ਹੋਣੀ ਯਾਰ, ਉਹ
ਉਹ
ਉਹ ਹੋ
ਨਹੀਂ ਯਾਰ, ਉਹ ਨਹੀਂ ਭਰਾਵਾ, ਉਹ ਨਹੀਂ।
ਹੋ ਗਈ ਬਸ ਯਾਰ,
ਓਏ ਹੋ ਗਈ ਪੰਜ ਹਜ਼ਾਰ ਚ ਲਿਖਾਈ ਆਪੋ ਆਪਣੀ ਕਰਤੀ ਬਾਈ। ਠੀਕ ਆ ਬਾਈ, ਪੰਜ ਹਜ਼ਾਰ ਦੇ ਵਿੱਚ ਲਿਖਾਈ ਆਪੋ ਆਪਣੀ ਕਰਤੀ ਆ ਬਾਈ, ਈਸਰ ਨੂੰ ਦਵਾਤੀ ਆ ਸੱਤਪਾਲ ਤੋਂ।
ਹੋ ਗਈ ਹੋ ਗਈ ਬਾਈ, ਹੋ ਗਿਆ ਤੇਰਾ ਬੱਕਰਾ, ਹੋ ਗਿਆ ਹੋ ਗਿਆ ਬਸ ਯਾਰ।
ਗਿਆ ਬੱਕਰਾ ਹੀ ਵੇਚਾਂਗੇ ਨਾਲ ਚਿੱਟਾ। ਮੈਂ ਤੈਨੂੰ ਬੱਕਰਾ ਦੇ ਦੂੰਗਾ, ਲੈ ਮੈਂ ਦੇ ਦੂੰਗਾ,
ਸਹੀ ਆ, ਸਹੀ ਆ ਬਾਈ,
ਮੈਂ ਬੱਕਰਾ ਦੇ ਦੂੰ ਤੈਨੂੰ।
ਮੈਂ ਦੇ ਦੂੰਗਾ ਤੈਨੂੰ, ਮੈਂ ਦੇ ਦੂੰਗਾ ਬੱਕਰਾ।
ਬਾਈ ਈਸਰ ਨੂੰ ਦਵਾਤੀ ਆ।
ਨਹੀਂ ਮੰਨ ਲੈ ਫਿਰ, ਨਹੀਂ ਹੋਣੀ।
ਆ ਪੈਂਦਾ ਲੈ ਲਿਆ ਆਇਆ ਹੁਣ ਬੋਲ ਲੈ।
ਇਹਨੂੰ ਵੀ ਦੇ ਦੇ ਦੇ
ਮੇਰੀ ਗੱਲ ਸੁਣ, ਪਹਿਲਾਂ ਈਸਰ ਦੀ ਸਾਈਡ ਲਈ ਉਹਨੇ, ਹੁਣ
ਓਏ ਆ ਜਾ ਹੁਣ ਵੀ ਆ ਜਾ ਯਾਰ।
ਲਿਆ ਦੇ ਫੜਾ, ਲਿਆ ਫੜ ਕੇ ਲਿਆ ਪੈਸੇ।
ਤੇਰੀ ਸਾਈਡ ਲਈ ਜਾਂਦਾ।
ਵੀ ਹੁਣ ਕਮਾਲਾ ਬਣ ਗਿਆ।
ਦੇ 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 ਕੋਈ ਜਾ ਦੇ ਦੇ।
ਜਾ ਈਸਰ ਹੋ ਨੇੜੇ ਹੋ ਦੇ।
ਓਏ ਆ
ਉਹ ਜਾ ਯਾਰ, ਤੇਰਾ ਨਹੀਂ ਮਾੜਾ
ਉਹ ਤਾਂ ਤਾਂ ਕੋਈ ਨਹੀਂ ਮਾੜੀ, ਕੋਈ ਮਾੜੀ ਨਹੀਂ।
ਓ ਬਾਈ ਬਾਬਾ ਆ ਜਾ ਬਾਬਾ,
ਕਰਦੇ ਭਰਾਵਾ ਅਸੀਂ।
ਰੁਪਈਏ ਦਾ ਸੌ ਹੀ ਪਾਇਆ ਚੰਗੀ ਐ।
ਓ ਬਾਬਾ ਓਏ ਆ ਜਾ ਬਾਬਾ,
ਹੁਣ ਕਿਵੇਂ ਕਰਤੀ?
ਓਏ ਹੈਗੀ ਦਸ ਕਿਲੋ ਖੁੱਲੀ।
ਬਾਬਾ ਆ ਯਾਰ,
ਕੋਈ ਨਹੀਂ ਵਰਤਾ ਕੁਛ ਨਹੀਂ ਦਿੰਦੇ।
ਬਾਬਾ ਆ
ਲਿਖਾਈ ਕਿਉਂ ਸੌ ਨਾ ਪਰ ਜਾਨ ਤਾਂ ਨਹੀਂ ਨਿਕਲ ਜੀ।
ਇਕਵੰਜਾ ਸੌ ਚ ਲਿਖਾਈ ਕਰਾਊਗਾ ਬਾਈ।
ਇਕਵੰਜਾ ਸੌ ਚ ਪੈ ਗਈ ਸਾਨੂੰ ਤਾਂ ਯਾਰ।
ਬਾਬਾ ਆ
ਠੀਕ ਆ, ਇਕਵੰਜਾ ਸੌ ਚ ਪੈ ਗਈ ਲੈ ਵੀ।
ਲਿਓ ਜੀ, ਹੋ ਗਈ
ਠੀਕ ਆ, ਐਵੇਂ ਸਹੀ ਗੱਲ ਅੜਿਆ ਨਾ ਕਰ ਸੱਤਪਾਲ।
ਕਰਤੀ ਬੋਣੀ ਬਾਈ।
ਹੋ ਗਈ ਹੋ ਗਈ ਹੋ ਗਈ।
ਕੀ ਅੜਿਆ ਰੁਪਈਆ ਸੌ ਬਣੇ ਆ ਸਿੱਧੀ
ਠੀਕ ਆ ਬਾਈ। ਲੈ ਵੀ ਦੋਸਤੋ ਆ ਬਾਕ ਹਾਂ
ਇਕਵੰਜਾ ਸੌ ਨੂੰ ਦੇ ਦੇ ਦੋ ਸੌ ਦੋ ਸੌ।
ਤੇ ਸੌ ਹੋਰ ਵਾ ਬੋਤਲ ਲਏਗਾ।
ਇਹਨੂੰ ਬੋਤਲ ਨਾਲ ਲੱਗੀ।
ਉਹ ਫੜ ਬਾਈ, ਹਲ ਲਾ ਲਿਆ ਰੋਜੀ
ਆ ਫੜੀ, ਕੋਈ ਨਹੀਂ ਕਿਤੇ ਨਹੀਂ ਜਾਂਦੇ ਜਾਂ ਕੋਲੇ। ਉਹ ਚੋਂ ਵਜਨ ਵਿੱਚ ਉਹਨਾਂ ਦਾ ਬਾਈ ਯਾਰ। ਇਹਦੇ ਕਿੰਨੇ ਪੈਸੇ ਬਾਈ? ਖੜ ਜਾ, ਇੱਛਰਾ ਇੱਕ ਤਾਂ ਕਰ ਲੈਂਦੇ ਫਿਰ ਦੋਵਾਂ ਦਾ
ਇਧਰੋਂ ਕਰ ਲੈਂਦੇ ਕੋਈ ਨਹੀਂ। ਕਿਹੜੇ ਦਾ ਕਿਹੜੇ ਦਾ ਕਰਦੇ?
ਜਿਵੇਂ ਮਰਜ਼ੀ।
ਦੋਨਾਂ ਦਾ
ਦੋਵਾਂ ਦੇ ਪੁੱਛ ਕੰਤੂ ਵਾਸਤੇ ਆ। ਦੇਣ ਲੈਣ ਵਾਲੀ ਗੱਲ ਪੁੱਛ ਬਾਈ ਕਿੰਨੇ ਦੇਣੇ ਬਾਈ?
ਕੀ ਰੇਟ ਆ ਬਾਈ ਦੋਨਾਂ ਦਾ? ਚੌਦਾਂ ਹਜ਼ਾਰ ਬਾਈ।
ਜਮਾ ਦੇਣ ਲੈਣ ਵਾਲੀ ਵਜਨ ਵੇਖ ਅਗਲਾ ਬਾਈ।
ਮਾਲ ਮੁੱਲ ਹੀ ਮੰਗੀ ਭਰਾ ਬਣ ਕੇ ਯਾਰ, ਤੇਰੇ ਹੁਣੇ ਵਿਕ ਜਾਣੇ ਆ।
ਬਈ ਯਾਰ ਨਜਾਇਜ਼ ਮੰਗਿਆ ਨਹੀਂ ਯਾਰ, ਨਜਾਇਜ਼ ਮੰਗਿਆ।
ਹੈ
ਚੱਲ ਦਾ ਤੂੰ ਸਾਈ ਕੱਢ ਫੜਾ, ਕੋਈ ਨਹੀਂ ਜੇਬ ਚ ਤੇਰੇ ਪੈਸੇ ਉਹਦੇ ਦੇ ਬੱਕਰੇ ਉਹਨਾਂ ਕੋਲੇ ਆ।
ਆਇਆ ਰਾਜੀ, ਇੱਧਰ ਆ ਵਿਚਾਲੇ ਆਇਆ।
ਹੱਥ ਕੀ ਮੂੰਹੋਂ ਬੋਲ ਕੀ ਆ। ਲੈ ਬਾਈ ਯਾਰ
ਕਿੰਨਾ ਉਹ ਨਹੀਂ ਨਹੀਂ
ਫੜ ਬਾਈ,
ਉਹ ਭੱਜਣਾ ਕੋਈ ਨਹੀਂ, ਤੇਰੇ ਬੱਕਰੇ ਤੇਰੇ ਕੋਲੇ ਆ ਬਾਈ।
ਉਹ ਖੜ ਕੇ ਕਰ ਸੌਦਾ ਯਾਰ ਬਾਈ, ਤੇਰੇ ਬੱਕਰੇ ਤੇਰੇ ਕੋਲ।
ਹੱਥ ਵੀ ਹੱਥ ਸੱਤ ਹਜ਼ਾਰ ਹੁੰਦਾ ਬਾਈ ਯਾਰ।
ਕਿਹੜਾ ਪਿੰਡ ਕਿਹੜਾ ਤੇਰਾ
ਭਲਾ ਯਾਰ,
ਚੱਲ
ਹੈ?
ਭਲਾ ਯਾਰ,
ਵਿਕਣੇ ਦਾ ਵਜਨ ਮੁੱਲ ਹੀ ਵੇਖਣੇ ਵੀਰ ਮੇਰੇ।
ਵਿਕਣੇ ਮਾਲ ਮੁੱਲ ਹੀ ਆ ਬਾਈ ਯਾਰ। ਆਇਆ ਨਹਿਰੂ ਯਾਰ। ਉਹ ਬਾਈ ਨਹਿਰੂ ਜਾਲੇ ਤਾਂ
ਤੂੰ ਆ।
ਬਾਈ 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 ਯਾਰ ਕਿੱਥੇ ਹੈ ਉਹ ਵੀਰੇ ਕਹਿਣਾ ਕੀ ਯਾਰ
ਗੱਲ ਆ, ਤੂੰ ਕਹੇ
ਤੂੰ ਕਹਿ ਯਾਰ ਅੱਜ ਤੂੰ ਕਹਿ ਦੇ, ਤੈਨੂੰ ਪਤਾ ਹੀ ਆ। ਹਾਂ
ਹਾਂ, ਵਿਕਣਾ ਦਾ ਮਾਲ ਮੁੱਲ ਹੀ ਆ ਬਾਈ ਯਾਰ, ਵੇਟ ਵੀ ਵਿਕਣਾ ਇਹਨਾਂ ਦਾ ਹੋਰ।
ਯਾਰ ਨਜਾਇਜ਼ ਮੰਗੀ ਨਹੀਂ ਬਈ ਯਾਰ।
ਓ ਯਾਰ ਬਾਈ ਹੁਣ ਪੰਦਰਾਂ ਚੌਦਾਂ ਦੇ ਤਾਂ ਹੈ ਵੀ ਨਹੀਂ ਤੈਨੂੰ ਤੂੰ ਵੀ ਸਿਆਣਾ।
ਚੌਦਾਂ ਚੌਦਾਂ ਕਿਲੋ ਬੱਚੇ ਦਾ
ਤੇ ਆਪਾਂ ਆਪਾਂ ਕਦੋਂ ਮੈਂ ਅੱਠ ਦੇ ਵੀ ਨਹੀਂ ਕਿਹਾ ਬਾਈ ਯਾਰ, ਆਪਾਂ
ਸਾਢੇ ਅੱਠ ਲੈ ਯਾਰ। ਬਾਈ ਤੇਰਾ ਤਾਂ ਲਾਉਂਦਾ ਹੁੰਦਾ, ਤੂੰ ਇੱਕ ਤੂੰ ਵੀ ਦੱਸ ਦੇ ਵੀ ਤੂੰ ਘੱਟ ਦੇਣੀ ਨਹੀਂ ਮੈਂ। ਤੂੰ ਵੀ ਲਕੀਰ ਖਿੱਚ ਦੇ ਅਗਲੇ ਤੋਂ ਖਿੱਚ ਲੈਨੇ ਇਹ ਖਿੱਚੇ ਸੌਦਾ
ਉਹਨਾਂ ਨੇ ਪਚਾਸੀ ਸੌ ਕਰਤਾ।
ਆਲਾ ਯਾਰ ਫੜ ਤਾਂ ਸਹੀ।
ਇੱਕੋ ਹੀ ਵਾਰੀ
ਉਹ ਫੜ ਤਾਂ ਨਾ ਬੋਲੂਗਾ
ਮੈਂ ਕਿਹੜਾ ਤੈਨੂੰ ਨੋਟ ਤਾਂ ਹੱਥ ਦਾ ਫੜ ਲਾ ਤੂੰ, ਨੋਟ ਦੀ ਖਸਮ ਨੌ ਹਜ਼ਾਰ ਦੀ।
ਮੈਂ ਦੇਖ ਜਵਾ ਦੇਣ ਵਾਲੀ ਗੱਲ ਇੰਨੇ ਫੇਰ ਘਟਾ ਦੇ ਇੱਕੇ ਦਾ ਹੋਈ।
ਉਹ ਕੁਛ ਨਹੀਂ ਹੁੰਦਾ। ਮੰਗੇ ਨੂੰ ਕੀ ਹੁੰਦਾ, ਕੁਛ ਨਹੀਂ ਹੁੰਦਾ ਫਿਰ ਯਾਰ। ਉਹ ਮੰਗੇ ਨੂੰ ਪੰਜਾਹ ਹਜ਼ਾਰ ਮੰਗ ਕੇ ਘਟਾਈ ਜਾਏਗਾ ਬਾਈ। ਉਹ ਬਾਈ ਯਾਰ ਤੂੰ ਮੈਂ ਵੀ ਉਹਨੂੰ ਪੁੱਛਿਆ ਨਹੀਂ ਹਜ਼ਾਰ ਸਿੱਧੇ
ਦੇ ਦੇ ਬਾਈ।
ਫਿਰ ਮੈਂ ਆਉਂਦੀਆਂ ਨਾ ਲੈਣਾ ਦੇਣਾ, ਮੈਂ ਦੋ ਦੋ ਚਾਰ ਚਾਰ ਕਰਕੇ ਘਟਾਏ ਨਹੀਂ, ਇੱਕੇ ਨੂੰ ਤੈਨੂੰ ਜਿਹੜੇ ਦੇਣੇ ਸੀ ਉਹ ਸਿੱਧਾ ਹੀ ਉਹੀ ਰੇਟ ਹੀ ਦੱਸਤਾ, ਵੱਧ ਘੱਟ ਗੱਲ ਨਹੀਂ ਕੀਤੀ।
ਆਹ ਲੈ ਫੜ ਯਾਰ।
ਉਹ ਘੱਟ ਤਾਂ ਮੈਂ ਰੁਪਈਆ ਵੀ ਨਹੀਂ ਲੈਣਾ ਯਾਰ। ਚੌਦਾਂ ਹਜ਼ਾਰ ਤੋਂ ਮੈਂ ਗਿਆਰਾਂ ਹਜ਼ਾਰ ਆਖਤਾ ਸਿੱਧਾ।
ਉਹ ਯਾਰ ਜਿੱਥੇ ਬਾਈ ਜਾਂਦਾ ਉੱਥੇ ਸਾਰੇ ਚੱਲਦੇ ਆ, ਤੁਸੀਂ ਇਹਦਾ ਮਨ ਬਣਾਓ, ਤੁਹਾਨੂੰ ਪਤਾ ਲੱਗੇ ਜਿੱਥੇ ਬਾਈ ਜਾਂਦਾ।
ਉਹ ਵੀ ਗਰੀਬ ਬੰਦਾ ਹੈ।
ਨਾ ਬਾਈ ਦਸ ਹਜ਼ਾਰ ਰੁਪਏ ਬਾਈ
ਦਸ ਹਜ਼ਾਰ ਆ ਫੜ ਯਾਰ, ਆਹ ਲੈ ਫੜ।
ਮੈਂ ਫਿਰ ਸਹੀ ਹੋ ਗਿਆ ਭਰਾ ਯਾਰ।
ਲੈ ਫੜ
ਬਾਈ ਜਮਾ ਜਾਇਜ਼ ਬੋਲਾ ਭਰਾ, ਜਮਾ ਜਾਇਜ਼। ਮੈਂ ਨੌ ਤੂੰ ਯਾਰ ਬਾਈ ਮੇਰੀ ਗੱਲ ਸੁਣ, ਨੌ ਤੇ ਮੈਂ ਵੀ ਨਹੀਂ ਬੋਲਿਆ, ਨੌ ਤੇ ਮੈਂ ਵੀ ਨਹੀਂ ਬੋਲਿਆ, ਜਿੱਥੇ ਜਾਇਜ਼ ਆ ਉੱਥੇ ਤੈਨੂੰ ਕਿਹਾ ਗਿਆ।
ਜੈ ਜੈ ਗੱਲ ਯਾਰ।
ਜਮਾ ਸਹੀ।
ਫੜ ਲਾ ਬਾਈ।
ਤਿੰਨ ਹਜ਼ਾਰ ਬਾਈ ਯਾਰ।
ਬਾਈ ਉਹ ਤਾਂ ਉੱਥੇ ਜਾ ਵੜਨਾ ਫੜ ਲੈ।
ਮੈਂ ਨੌ ਤੇ ਬੋਲਿਆ ਜਦੋਂ ਨੌ ਮੈਨੂੰ ਪਤਾ ਘੱਟ ਸੀ, ਜਮਾ ਸਹੀ ਜਮਾ।
ਅਸੀਂ ਹੁਣ ਨਾ ਤੈਨੂੰ ਕੁਛ ਤਾਂ ਇੱਥੋਂ ਲੈਣਾ ਨਾ ਅਸੀਂ ਉੱਥੋਂ ਲੈਣਾ।
ਤੁਲ ਕੇ ਭਾਬੇ। ਹਾਂ।
ਅਸੀਂ ਤਾਂ ਚੱਲ ਮੰਡੀ ਤੇ ਸੌਦਾ ਹੋਵੇ ਉਹਦਾ
ਅਸੀਂ ਤਾਂ ਨਾ ਚੱਲ ਤੇਰੇ ਵਿਕਣਾ ਬਾਈ, ਜਮਾ ਜਾਇਜ਼ ਆ ਭਰਾ ਯਾਰ, ਮੰਨਿਆ ਕਰ।
ਉਹ
ਓ ਯਾਰ ਪੰਜ ਸੌ ਨਾ ਭਰਾਵਾ ਉਹ ਛੱਡ ਜੂਗਾ। ਓ ਯਾਰ ਬਾਈ ਬਾਈ ਯਾਰ ਫਿਰ ਉਹਨੂੰ ਵੀ ਵਿਚਾਰੇ ਨੂੰ ਬਾਈ ਯਾਰ ਉਹਨੂੰ ਵੀ ਫਿਰ ਉੱਥੇ ਹੀ ਜਾਣ ਹੁੰਦੀ ਆ।
ਕਰਾ ਦੀ ਯਾਰ ਚੱਲ। ਰੁਪਏ ਲਿਖਾਈ ਪੈ ਜੂ। ਜਿਹੜੀ ਗੱਲ ਕਹਿਤੀ ਮੈਂ ਕਹਿਤੀ ਬਸ। ਉਹ ਵੇਖ ਲੈ ਵਧੀਆ ਵਗਦੇ ਤੇਰੇ।
ਬਾਈ ਜਮਾ ਜਾਇਜ਼ ਆ ਯਾਰ ਬਾਈ।
ਪੈਸੇ ਤਾਂ ਬਾਈ ਬਹੁਤ ਲੱਗ ਗਏ।
ਗੱਲ ਕਰ ਜਾ ਯਾਰ ਬਾਈ।
ਮੈਨੂੰ ਯਕੀਨ ਉਹੀ ਗੱਲ ਤੇ।
ਓ ਬਾਈ ਯਾਰ ਲੈ ਕਮਾਲ ਹੋ ਗਈ ਹੁਣ ਉਹਨੂੰ ਮੈਂ ਮੇਰੀ ਗੱਲ ਸੁਣ ਬਾਈ ਯਾਰ, ਮੇਰੀ ਗੱਲ ਸੁਣ, ਦਸ ਵਾਲੀ ਚੀਜ਼ ਦਾ ਦਸ ਹੀ ਬੋਲਾਂਗੇ ਹੁਣ ਜਦੋਂ ਆ ਮੈਂ ਅੱਠ ਚ ਗਿਆ, ਨੌ ਚ ਗਿਆ, ਨਹੀਂ ਮੈਂ ਪਚਾਨਵੇਂ ਸੌ
ਮਾਰਨਾ ਥੋੜਾ। ਨਹੀਂ ਯਾਰ ਸਹੀ ਆ ਗੱਲ। ਅਸੀਂ ਆਖਿਆ ਸੀ ਅਸੀਂ ਵੀ ਤੈਨੂੰ ਪਚਾਨਵੇਂ ਸੌ ਨਹੀਂ ਆਖਿਆ, ਮੈਂ ਪੁੱਛਿਆ ਵੀ ਨਹੀਂ, ਦੋ ਹਜ਼ਾਰ ਰੁਪਿਆ ਪਾਤਾ ਉਹਨੂੰ।
ਉਹ ਜਾ ਯਾਰ ਬਾਈ।
ਬਾਈ ਯਾਰ ਮੁੜ ਕੇ ਉਹਨੇ ਉਹਨੇ ਕਿੱਥੇ
ਪੰਜ ਸਾਲ ਕੋਲ ਉਹਨਾਂ ਨੇ ਵੇਚਣੇ ਵਿਚਾਰੇ ਨੇ ਕਹਾ।
ਤੇਰੀ ਮਾੜੀ ਨਹੀਂ ਕੀਤੀ ਹਾਂ ਕਿ ਬਾਈ ਮੈਂ ਦੱਸ ਦੇ ਹੋਣਗੇ, ਫੜ ਲਓ ਫੜ ਲਓ।
ਹਾਂ।
ਸਹੀ ਆ ਬਾਈ ਯਾਰ, ਵਜਨ ਕਿੰਨਾ ਗਾ? ਉਹਨੇ ਵੀ ਅਕਸਰ ਵੇਚਣੇਗਾ।
ਫੜ ਲੈ ਲੈ।
ਨਾ ਤੈਨੂੰ ਆਪਾਂ ਅੱਠ ਤੇ ਗਏ ਨਾ ਆ ਤਾਂ ਵੇਖ ਲੈ, ਆ ਤਾਂ ਮੇਰੀ ਗੱਲ ਸੁਣਾ ਤਾਂ ਝਟਕਾਈ ਬੰਦਾ ਹੈ।
ਉਹ ਸਹੀ ਆ ਲਿਖ ਦੇ।
ਇਹ ਵੀ ਤੇਰੇ ਵਰਗਾ ਝਟਕਾਈ ਗਰੀਬ ਬੰਦਾ ਹੀ ਇਹ ਹੈ, ਇਹ ਕਹੀ ਜਾਂਦਾ ਤੈਨੂੰ।
ਹੁਣ ਰੌਲਾ ਕੀ ਰਹਿ ਗਿਆ ਇਹਨਾਂ ਦਾ?
ਕੁਝ ਨਹੀਂ, ਸਾਢੇ ਦਸ ਦੇ ਦਸ ਦਾ ਕਹਿੰਦੇ, ਮੈਂ ਅੱਠ ਹਜ਼ਾਰ ਆਖੇ, ਮੈਂ ਦੋ ਹਜ਼ਾਰ ਕਰ ਲਾ ਮੈਨੂੰ।
ਚੱਲ ਮੇਰੀ ਗੱਲ ਸੁਣ, ਸਾਢੇ ਦਸ ਚ ਲਿਖਾਈ ਕਰਾ ਦੀ।
ਹਾਂ, ਲਿਖਾਈ ਕਰਾ ਦੇ।
ਲਿਖਾਈ ਕਰਾ ਦੀ।
ਲਿਖਾਈ ਕਰਾ
ਯਾਰ ਇੱਕ ਗੱਲ ਹੀ ਹੋਊਗੀ ਹੁਣ।
ਹਾਂ। ਸਾਢੇ ਦਸ ਚ ਲਿਖਾਈ ਕਰਾ ਦੀ।
ਪਤਾ ਵੀ ਲਿਖਾਈ ਵੀ ਕਿਵੇਂ ਕਰਾਉਣੀ।
ਉਹ ਸੌ ਰੁਪਏ ਸੌ ਰੁਪਏ ਲੱਗਦਾ ਪਊਗਾ ਤੈਨੂੰ।
ਨਹੀਂ ਨਹੀਂ, ਮੰਨ ਕੇ ਚੱਲ।
ਨਾ ਨਾ, ਹੁਣ ਚਾਰ ਸੌ ਪਊਗਾ।
ਹੁਣ ਸੌ ਦੋ ਸੌ ਇੱਕ ਦਾ, ਦੋ ਸੌ ਇੱਕ ਦਾ।
ਹਾਂ, ਕਿਹੜੀ ਗੱਲ ਆ?
ਸੌ ਸੌ ਰੁਪਏ।
ਐ ਕਰ, ਦਸ
ਹੋ ਗਏ, ਬਸ ਸਹੀ ਆ, ਬਸ ਸਹੀ ਆ ਯਾਰ, ਬਸ ਸਹੀ ਆ ਬਾਈ, ਕਾਂਤੂ ਨੂੰ ਦਵਾ ਤੇ ਆ ਬਾਈ, ਸਹੀ ਆ।
ਉਹ ਚੱਲ ਠੀਕ ਆ ਬਸ ਯਾਰ।
ਚੱਲ ਕੋਈ ਉਹ ਕੋਈ
ਕੋਈ ਗੱਲ ਨਹੀਂ ਯਾਰ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਵੀ ਦੋਸਤੋ, ਆ ਦੋ ਬੱਕਰੇ ਹੋ ਗਏ ਆ। ਬਾਈ ਜੀ, ਕਿਹੜਾ ਪਿੰਡ ਸੀਗਾ ਬਾਈ? ਕਿਉਂ ਬਾਈ, ਕਿਹੜਾ ਪਿੰਡ ਸੀ ਆਪਣਾ? ਭਲਾਈਆਂ ਨੇ ਤੋਂ ਆਏ ਸੀ। ਲੈ ਬਾਈ, ਭਲਾਈਆਂ ਨੇ ਤੋਂ ਆਏ, ਹਜੇ ਬਸ ਦੋ ਚਾਰ ਮਿੰਟ ਹੀ ਹੋਏ ਸੀ ਆਇਆਂ ਨੂੰ ਤੇ ਆਉਂਦਿਆਂ ਨੂੰ ਹੀ ਬਾਈ ਪੜਾਕੇ ਪਾਤੇ ਆ। ਆਹ ਦੋ ਬੱਕਰੇ ਬਾਈ ਜੀ, ਸਹੀ ਗੱਲ ਆ, ਦਵਾ ਦੇ ਆ ਕਾਂਤੋਂ ਨੂੰ। ਫੜਾ ਦੇ, ਫੜਾ ਦੇ, ਪੈਸੇ ਗਣਾ ਦੇ। ਲੈ ਵੀ ਹੁਣ ਆ ਤੀਜੇ ਦਾ ਵੀ ਚੱਲੀ ਜਾਂਦਾ ਸੌਦਾ।
ਲੈ ਖਰੀਦੇ ਹੋ ਸੀ ਤੇਰੇ ਆਪਦੇ ਹੀ ਹੋਣੇ ਆ। ਹਾਂ, ਤਾਂ ਕੀ ਹੈ?
ਹਾਏ, ਇਹਦਾ ਦੱਸ।
ਨਾ ਕੀ ਹੈ ਬਾਈ ਤੇਰਾ?
ਉਹ ਪੰਜ ਵਜੇ ਤਾਂ ਹੋ ਗਏ।
ਹਾਂ, ਉਹੀ ਗੱਲ ਹੋ ਗਈ ਨਾ, ਮੈਂ ਪਹਿਲਾਂ ਪਤਾ ਹੀ ਰੱਖਣਾ ਹੈ।
ਪੈਂਤੀ ਸੌ ਰੁਪਏ ਦੀ ਇਹਦਾ।
ਨਹੀਂ, ਪੰਤਾਲੀ ਸੌ।
ਚਾਰ ਹਜ਼ਾਰ ਫੜਾ ਯਾਰ।
ਪੂਰੇ ਚਾਰ ਦਾ ਫੜਾ ਯਾਰ, ਜਾਂ ਹੋ ਗਿਆ ਵੀ।
ਚੱਲ।
ਮਕਾ ਤੇ ਟਾਟੇ ਬਾਟੇ ਕਰਤੇ, ਵਿਹਲਾ ਹੋ ਗਿਆ।
ਬੜਾ ਵਧੀਆ ਰਹੇਗਾ।
ਸਹੀ ਆ,
ਸਹੀ ਆ ਬਾਈ, ਸਹੀ ਆ।
ਸਹੀ ਆ, ਉਹਨਾਂ ਨੂੰ ਵੇਚਦੇ ਨੇ ਵੱਧ ਲਾ ਕੇ ਸਮਾਂ।
ਲਿਖਾਈ ਹੋਰ ਹੋ ਗਈ, ਚੱਲ।
ਹਾਂ। ਨਹੀਂ ਨਹੀਂ, ਸਹੀ ਹੈ ਯਾਰ ਬਾਈ। ਲੈ ਵੀ ਚੱਕ।
ਉਹ ਬਬੋਰ ਵਾਲਾ ਆਇਆ ਪੰਜ ਛੇ ਨਾਗ ਉਹਦੇ ਕੋਲੇ ਵੀ ਜਾਵੜੇ ਹੁਣ ਇੱਕ ਪਾਸੇ ਦਾ ਨਿਬੜ
ਤਾਂ ਨਵੇੜ ਜੋ।
ਗਣਾ ਦੇ ਪੈਸੇ ਬਾਈ।
ਚੱਕ ਟਾਟਾ ਬਾਟਾ ਕਾਟਾ।
ਆਪਣੇ ਵਜਨ ਦੇ ਬਰਾਬਰ ਵਜਨ।
ਸਹੀ ਆ ਬਾਈ, ਸਹੀ ਆ।
ਇਹਦੀ ਲਿਖਾਈ ਕਿਵੇਂ ਕੀਤੀ ਆ?
ਬਾਈ ਨੇ
ਹੋਰ ਦਲਾਲੀ ਲਿਖਾਈ ਸਾਰਾ ਕੁਝ।
ਬਾਈ, ਲਿਖਾਈ ਤਾਂ
ਬਾਈ ਪੈਸੇ
ਇਹਦਾ ਸੌ ਰੁਪਏ
ਦੇ ਗਣਾ ਦੇ
ਲਿਖਾਈ ਸੌ ਰੁਪਏ ਪਊਗੀ ਬਾਈ, ਸੌ ਰੁਪਏ ਨੂੰ। ਉਹ ਸੌ ਵੀ ਸੌ ਸੌ।
ਓਏ ਵੱਖੋ ਵੱਖਰੀ ਕਰਤੀ ਨਾ ਉੱਥੇ।
ਕਰਾ ਦੇ ਸੌ ਰੁਪਏ ਲਿਖਾਈ ਯਾਰ, ਆ ਬੜਾ ਹਜ਼ਾਰ ਰੁਪਏ ਥੱਲੇ ਟੋਕਿਆ ਤੂੰ।
ਲਿਆ ਗਿਆ ਦਸ।
ਆ ਪੈਸੇ ਉਹਦੇ ਬਾਈ ਦੇ ਪਹਿਲਾਂ।
ਉਹ ਬਾਈ ਨੇ ਦੋ ਬੱਕਰਿਆਂ ਵਾਲੇ, ਉਹ ਪੈਸੇ ਤਾਂ ਗਿਣ ਲੈ, ਦੋ ਬੱਕਰਿਆਂ ਵਾਲੇ।
ਹਾਂ ਹਾਂ।
ਲੈ ਗਿਆ, ਦਿੱਤਾ ਪੰਜ ਸੌ।
ਉਹ ਪੰਜ ਸੌ ਆਇਆ ਬਾਈ।
ਸਹੀ ਹੈ ਜੀ ਪੰਜ ਸੌ।
ਉਹ ਸਹੀ ਸੀਗੀ।
ਪੰਜ ਸੌ ਆਪਣਾ ਬਚੂਗਾ ਜੀ।
ਬਾ ਕੋਈ ਨਹੀਂ।
ਤਿੰਨ ਚਾਰ ਪੰਜ।
ਠੀਕ ਹੈ ਜੀ।
ਆ ਵੇਖ ਲੈ, ਇਹ ਤੋਂ ਚਾਰ ਸੌ ਕੱਟਦਾ ਕਿਤੇ ਆਖੇ ਮੈਨੂੰ ਹੀ ਕਹੀ ਜਾਂਦੇ।
ਨਹੀਂ ਨਹੀਂ, ਹਾਂ, ਉਵੇਂ ਨਹੀਂ ਗੱਲ।
ਉਵੇਂ ਨਹੀਂ ਅਸੀਂ ਆ ਦੀ ਇਹਨੂੰ
ਹਾਂ ਭਾਈ, ਸੌ ਰੁਪਏ ਪਿੱਛੇ ਕਾਹਦੇ ਵਾਸਤੇ ਰੱਖਦਾ ਯਾਰ?
ਸੌ ਰੁਪਏ ਵਿੱਚ
ਆਂਦਾ ਦੋ ਸੌ ਆ ਜੇ ਦੋ ਦਿੰਦੇ ਆ।
ਉਹੀ ਸੌ ਬਚਣਾ, ਕੱਟ ਕੇ ਵੇਚਣਾ।
ਫੜਾ ਯਾਰ, ਕੋਈ ਨਹੀਂ ਬਾਈ।
ਸੌ ਨਾਲ ਕੁਝ ਨਹੀਂ ਹੁੰਦਾ।
ਸੌ ਨਾਲ ਕੀ ਹੁੰਦਾ ਬਾਈ ਯਾਰ?
ਬਾਈ ਯਾਰ, ਉਹ ਸੌ ਬਾਈ ਯਾਰ ਸੁਣ, ਇਹ ਤਾਂ ਉਹਨਾਂ ਦਾ ਵੀ ਤੇਰਾ ਦੋ ਸੌ ਉਧਰੋਂ ਭਰਾ ਤਾਂ ਕਿੱਥੇ ਦਸ ਹਜ਼ਾਰ ਹੀ ਦਿੰਦਾ ਸੀ ਉਹ।
ਹਾਂ,
ਆਇਆ ਦੇਣ ਨੂੰ ਤਾਂ ਅਗਲਾ ਤਾਂ ਪੰਜ ਅੱਖ ਤੋਂ ਬਿਨਾਂ ਮੈਂ ਤੈਨੂੰ ਦੇ ਜਾਣੇ ਤੁਹਾਨੂੰ।
ਕਿੰਨਾ ਕੁ ਫਰਕ ਪੈ ਗਿਆ?
ਸਹੀ ਗੱਲ, ਲਿਖਾਈ ਦਾ ਸੌ।
ਸੰਤਾਲੀ ਸੌ।
ਨਾ ਨਾ ਬਾਈ, ਫੜਾ ਰੱਸਾ ਯਾਰ।
ਯਾਰ, ਫੜਾ ਰੱਸਾ ਯਾਰ।
ਫਾੜੀ ਸਰਾ ਯਾਰ।
ਉਹ ਫੜ
ਯਾਰ, ਸੌ ਮੰਨੂਗਾ ਉਹੀ ਬਚੂਗਾ।
ਉਹ ਕੋਈ ਮੰਨ ਕੇ ਚੱਲ।
ਫੜਾ ਦੇ ਪੈਸੇ।
ਫੜ ਲਾ, ਕੋਈ ਨਹੀਂ ਕੋਈ ਨਹੀਂ ਯਾਰ।
ਬਾਈ, ਰਾਹ ਛੱਡਿਓ ਮਾੜਾ।
ਲਓ ਜੀ ਲਓ, ਲੰਘੋ ਜੀ ਲੰਘੋ। ਲੈ ਵੀ ਉਹ ਵੀ ਦਵਾਤਾ ਈਸਰ ਨੂੰ।
ਚਾਹ ਚੂ ਪੀ ਲਓ ਬਾਈ।
ਹਾਂ, ਪੀ ਲਓ ਚਾਹ ਚੂ।
ਹੁਣ ਪੈਸੇ ਗਿਣਾ।
ਪੈਸੇ ਗਿਣਾ ਦੇ ਬਸ, ਕੋਈ ਨਹੀਂ। ਚਾਰ ਹਜ਼ਾਰ ਦੇ ਵਿੱਚ ਲਿਖਾਈ ਬਾਈ ਈਸਰ ਕਰਾ ਦੂਗਾ। ਆ ਫੜ ਕੇ ਬਣੀ ਫੜੀ, ਉਹ ਪੈਸੇ ਗਿਣਾ ਦੂਗਾ ਬਾਈ।
ਮੋਤੀ ਵਾਲੇ ਤਾਂ ਹੈਗੇ ਆ ਸਾਹਮਣੇ ਮੁੰਡਾ
ਉਹ ਹੈਗਾ ਬੰਦਾ ਸਾਡੇ ਹੈਗੇ ਮਾਲ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਆ, ਕਿਉਂਕਿ ਉਹ ਵੱਢਣ ਵਾਲੇ ਤਾਂ ਕਿਸੇ ਨੇ ਲੈਣੀ ਨਹੀਂ ਉਹ।
ਹਾਂ, ਉਹ ਰੱਖ ਲਓ, ਕੋਈ ਗੱਲ ਨਹੀਂ, ਤਿੰਨ ਬੱਕਰੀਆਂ ਚ ਹੈਗੀਆਂ ਉਹ।
ਉਹ ਮਾਲ ਵਾਲਿਆਂ ਨੂੰ ਵਧੀਆ ਮਾਲ ਚ।
ਚੱਕ ਬਾਈ, ਪੈਸੇ ਗਿਣ ਲਾ।
ਤੇਰੇ ਅੱਗਾ ਬੰਦਾ ਤਾਂ ਯਾਰ ਮਿੰਟ ਹੀ ਲਾਇਆ, ਤੂੰ ਤਾਂ ਪਤੰਦਰਾ ਹੀ ਤੜਕੇ ਦੇ ਖੜੇ।
ਹਾਂ,
ਕਿਸੇ ਨੇ ਪੈਸੇ ਲਾਏ ਪੈਸੇ ਨਹੀਂ ਲਾਇਆ ਸਾਨੂੰ ਕਿਸੇ ਨੇ। ਲੈ ਲੈ, ਘਟਾ ਕੇ ਲਾ ਲਈ, ਉਹ ਖੜੀ ਆ, ਲੈ ਲਾ।
ਕਿਵੇਂ ਆ?
ਠੀਕ ਆ ਬਾਈ।
ਮੈਨੂੰ ਕਾਹ ਤੋਂ ਘਟਾਈ ਜਾਂਦਾ?
ਠੀਕ ਆ। ਲੈ ਵੀ ਚੱਕ, ਆਹ ਦਵਾਤਾ ਈਸਰ ਨੂੰ ਵੀ ਚਾਰ ਹਜ਼ਾਰ ਦੇ ਵਿੱਚ।